ਨਵੇਂ ਸਾਲ ਦੇ ਵਿੱਚ ਇੱਕ ਵਾਰੀ ਫਿਰ ਸਰਦਾਰ ਜਸਪ੍ਰੀਤ ਸਿੰਘ ਅਟਾਰਨੀ ਐਟ ਲਾਅ ਮੇਰੇ ਨਾਲ ਨੇ, ਅਮਰੀਕਾ ਤੋਂ ਜੁੜੇ ਨੇ। ਪਹਿਲਾਂ ਤਾਂ ਮੈਂ ਤੁਹਾਨੂੰ ਜੀ ਆਇਆਂ ਆਖਦਾ ਜੀ, ਨਵੇਂ ਸਾਲ ਦੀ ਮੁਬਾਰਕਬਾਦ ਦਿੰਦਿਆਂ ਕੈਮਰੇ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਨਿਊ ਇਅਰ ਜੀ, ਬਹੁਤ ਬਹੁਤ ਨਵੇਂ ਸਾਲ ਦੀਆਂ ਵਧਾਈਆਂ।
Thank you. ਨਵਾਂ ਸਾਲ ਕੋਈ ਵਧੀਆ ਨਹੀਂ ਚੜਿਆ ਅਮਰੀਕਾ ਦੇ ਵਿੱਚ। ਆਪਣੇ ਦੋ ਮੁੰਡੇ ਫੜੇ ਗਏ ਕੋਕੇਨ ਨਾਲ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ ਇਸ ਤਰ੍ਹਾਂ ਨਸ਼ੇ ਦਾ ਫੜੇ ਜਾਣਾ, ਔਰ ਰਾਈਟ ਵਿੰਗ ਵਾਲਿਆਂ ਦਾ ਜਿਹੜੇ ਮੈਂ ਟਵੀਟ ਦੇਖ ਰਿਹਾ ਸੀ, ਤੁਸੀਂ ਜਿਹੜੇ ਮੇਰੇ ਨਾਲ ਸ਼ੇਅਰ ਕੀਤੇ, ਕਿ ਹੁਣ ਇਹਨਾਂ ਨੂੰ ਕ੍ਰਿਮੀਨਲ ਦੀ ਕੈਟਾਗਰੀ 'ਚ ਰੱਖਣ ਦੀ ਗੱਲ ਹੋਣ ਲੱਗ ਗਈ ਹੈ। ਇਹ ਦੋਨੇ ਮੁੰਡੇ ਸਾਡੇ ਗੁਰਪ੍ਰੀਤ ਸਿੰਘ ਤੇ ਜਸਬੀਰ ਸਿੰਘ, ਇਹ ਐਕਟ ਮਹਿੰਗਾ ਪਊਗਾ ਲੱਗਦਾ। ਹਾਲਾਂਕਿ ਮੈਂ ਤੁਹਾਡੇ ਨਾਲ ਹੋਰ ਵੀ ਦੋ ਤਿੰਨ ਅਹਿਮ ਖਬਰਾਂ ਦੇ ਉੱਤੇ ਜਾਣਾ ਹੈ ਕਿ ਮਿਨੀਸੋਟਾ 'ਚ ਜੋ ਕੁਝ ਹੋਇਆ, 2000 ਏਜੰਟ ਭੇਜਣ ਦੀ ਗੱਲ ਹੈ, ਕੋਲੋਰਾਡੋ ਦੇ ਵਿੱਚ ਨਾਨ CDL ਰੱਦ ਕਰਨ ਦੀ ਗੱਲ ਆ ਰਹੀ ਹੈ, ਹੋਰ 7 ਤੋਂ ਵੱਧ ਮੁਲਕਾਂ ਦੇ ਵਿੱਚ ਬੌਂਡ ਭਰਨਾ ਜਿਹੜਾ 15, ਕਿਸੇ ਨੇ ਅਮਰੀਕਾ 'ਚ ਐਂਟਰ ਹੋਣਾ ਤੇ $15,000 ਦਾ ਬੌਂਡ ਭਰ ਕੇ ਹੀ ਹੋ ਸਕਦਾ, ਕੁਝ ਨਵੇਂ ਮੁਲਕ ਸ਼ਾਮਲ ਕੀਤੇ ਗਏ ਨੇ। ਔਰ ਨਾਲ ਦੀ ਨਾਲ ਹੀ ਜਿਹੜਾ ਹੁਣ ਗ੍ਰੀਨਲੈਂਡ ਨਾਲ ਪੰਗਾ ਪਿਆ ਵੈਨਜ਼ੂਏਲਾ ਤੋਂ ਬਾਅਦ। ਸੋ ਮੈਂ ਇਹ ਸਭ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ ਗੱਲ। ਪਹਿਲਾਂ ਮੈਨੂੰ ਇਹ ਦੱਸੋ ਕਿ ਜਿਹੜੇ ਆਪਣੇ ਦੋ ਮੁੰਡੇ ਫੜੇ ਗਏ ਨੇ ਇੰਡੀਆਨਾ ਦੇ ਵਿੱਚ, ਇਹ ਬੜੀ ਡੈਮੇਜਿੰਗ ਖਬਰ ਹੈ। ਇਹ ਚੜ੍ਹਦੇ ਸਾਲ ਦੇ ਵਿੱਚ ਹੀ ਨੈਗੇਟਿਵਿਟੀ ਤੋਂ ਸ਼ੁਰੂ ਹੋ ਗਈ ਗੱਲ।
ਹਾਂਜੀ ਰੰਧਾਵਾ ਸਾਹਿਬ, ਇਹ ਮਤਲਬ ਬਹੁਤ ਹੀ ਜ਼ਿਆਦਾ ਡੈਮੇਜਿੰਗ ਹੈ, ਕਿਉਂਕਿ ਪਹਿਲਾਂ ਤਾਂ ਜਿਹੜੀ ਟਰੱਕਿੰਗ ਵਾਲੇ ਸੀਗੇ ਉਹਨਾਂ ਤੇ ਇਹੀ ਸੀਗਾ ਕਿ ਇਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਜਾਂ ਇਹਨਾਂ ਦੇ ਸਟੇਟਸ ਹੈ ਨਹੀਂਗਾ, ਤੇ ਲਾਇਸੈਂਸ ਜਿਹੜੇ ਨੇ ਉਹ ਫੈਡਰਲ ਗਵਰਨਮੈਂਟ ਨੇ ਕਿਹਾ ਵੀ ਨਹੀਂ ਮਿਲਣੇ ਚਾਹੀਦੇ ਇਹਨਾਂ ਨੂੰ ਜਿਨ੍ਹਾਂ ਕੋਲੇ ਗ੍ਰੀਨ ਕਾਰਡ ਜਾਂ ਵਰਕ ਪਰਮਿਟ ਹੈ ਨਹੀਂ, ਤੇ ਉਹਦਾ ਆਧਾਰ ਸੀ ਮੇਨ ਇੰਗਲਿਸ਼ ਨਾ ਹੋਣੀ, ਤੇ ਇੱਕ ਇਹਨਾਂ ਦੇ ਜਿਹੜੇ ਹੈਗੇ ਕੈਲੀਫੋਰਨੀਆ ਦੇ ਲਾਇਸੈਂਸ ਇਸ਼ੂ ਕਰਨੇ ਕਿ ਇਹਨਾਂ ਨੂੰ ਅੰਗਰੇਜ਼ੀ ਨਾ ਆਉਣ ਕਰਕੇ ਲਾਇਸੈਂਸ ਜਿਹੜੇ ਆ ਉਹ ਪ੍ਰੋਪਰ ਨਹੀਂ ਇਸ਼ੂ ਕੀਤੇ ਗਏ ਜਾਂ ਇਹਨਾਂ ਦੇ ਇਮੀਗ੍ਰੇਸ਼ਨ ਡਾਕੂਮੈਂਟਸ ਵੈਰੀਫਾਈ ਨਹੀਂ ਕੀਤੇ ਗਏ। ਪਰ ਹੁਣ ਜਿਹੜਾ ਆ ਹੋਇਆ, ਜਿਹੜੇ ਆ ਦੋ ਬੰਦੇ ਫੜੇ ਗਏ ਆ, ਇਹਨਾਂ ਦਾ ਵੀ ਸੇਮ ਸਿਚੁਏਸ਼ਨ ਹੀ ਹੈ। ਕੈਲੀਫੋਰਨੀਆ ਦੇ ਲਾਇਸੈਂਸ ਸੀਗੇ, ਸਟੇਟਸ ਵੀ ਇਹਨਾਂ ਕੋਲੇ ਗ੍ਰੀਨ ਕਾਰਡ ਨਹੀਂ ਸੀ, ਮੇਰੇ ਖਿਆਲ ਵਰਕ ਪਰਮਿਟ ਹੀ ਹੋਣੇ ਆ, ਕਿਉਂਕਿ ਉਹਨਾਂ ਨੇ ਕਿਹਾ ਇਲੀਗਲ ਏਲੀਅਨ ਇਹਨਾਂ ਨੂੰ ਜਿਹੜਾ ਮੀਡੀਆ ਕਹਿ ਰਿਹਾ। ਉਹਦੇ ਨਾਲ ਨਾਲ ਜਿਹੜੀ ਇਹਨਾਂ ਕੋਲੋਂ ਇਹ ਇੰਨੀ ਭਾਰੀ ਮਾਤਰਾ ਦੇ ਵਿੱਚ ਸਰਕਾਰ ਕਹਿ ਰਹੀ ਹੈ ਕੋਕੇਨ 7 ਮਿਲੀਅਨ ਡਾਲਰ ਦੇ ਵਰਥ ਦੀ ਆਲਮੋਸਟ 300 ਪਾਉਂਡ ਤੋਂ ਜ਼ਿਆਦਾ ਫੜੀ ਗਈ ਆ। ਤੇ ਇਹਨੇ ਫਿਰ ਜਿਹੜੇ ਕਈ ਰਾਈਟ ਵਿੰਗ ਹੈਗੇ ਨੇ ਹੋਸਟ, ਉਹ ਕਹਿਣ ਲੱਗ ਗਏ ਆ ਮੀਡੀਆ, ਜਿਨ੍ਹਾਂ ਦੀ ਗੱਲ ਇਹ ਸਰਕਾਰ ਸੁਣਦੀ ਆ, ਕਿ ਇਹਨਾਂ ਦਾ ਕ੍ਰਿਮੀਨਲ ਐਂਗਲ ਵੀ ਚੈੱਕ ਕਰੋ, ਜਿਹੜੇ ਟਰੱਕ ਡਰਾਈਵਰ ਨੇ, ਜਿਹੜੇ ਕੈਲੀਫੋਰਨੀਆ ਦੇ ਲਾਇਸੈਂਸ ਹੋਲਡਰਸ ਨੇ, ਜਿਨ੍ਹਾਂ ਕੋਲ ਵਰਕ ਪਰਮਿਟ ਨੇ, ਵੀ ਇਹਨਾਂ ਦੀ ਜਿਹੜੀ ਕ੍ਰਿਮੀਨਲ ਐਕਟੀਵਿਟੀ ਵੀ ਚੈੱਕ ਹੋਣੀ ਚਾਹੀਦੀ ਆ। ਇਹਨੇ ਹੁਣ ਇਹ ਗੱਲ ਵੀ ਇੱਕ ਦੁਬਾਰਾ ਲਾਈਮਲਾਈਟ 'ਚ ਲਿਆਤੀ ਕਿ ਇਹ ਜਿਹੜਾ ਇਦਾਂ ਦਾ ਹੈਗਾ ਡਰੱਗ ਦਾ ਕੰਮ ਵੀ ਕਰਦੇ। ਵੈਸੇ ਉਦਾਂ ਰੰਧਾਵਾ ਸਾਹਿਬ, ਇਹ ਹਿਸਟਰੀ ਪੁਰਾਣੀ ਆ, ਅਮਰੀਕਾ ਦੇ ਵਿੱਚ ਕਾਫੀ ਬੰਦੇ ਇੱਥੇ ਜੇਲ੍ਹਾਂ 'ਚ ਬੰਦ ਨੇ ਜਿਹੜੇ ਕਿ ਖਾਸ ਕਰਕੇ ਕੈਨੇਡਾ ਵਗੈਰਾ ਤੋਂ ਆਪਣੇ ਆਉਂਦੇ ਆ ਤੇ ਡਰੱਗ ਦੇ ਕੇਸਾਂ ਦੇ ਵਿੱਚ ਅੱਜ ਤੋਂ ਨਹੀਂ, 15-20 ਸਾਲਾਂ ਤੋਂ ਇਹ ਕੰਮ ਚੱਲਦਾ ਤੇ ਇਹਦੇ 'ਚ ਕਈ ਮਤਲਬ ਕਦੇ ਕਦਾਈ ਸਾਲ 2 ਸਾਲ ਬਾਅਦ ਜਾਂ 6 ਮਹੀਨੇ ਬਾਅਦ ਕੋਈ ਨਾ ਕੋਈ ਆਪਣਾ ਬੰਦਾ ਖਾਸ ਕਰਕੇ ਉਧਰੋਂ ਆਉਂਦਾ ਕੈਨੇਡਾ ਜਾਂ ਇੱਧਰ ਉੱਧਰ ਜਾਂਦਾ, ਫੜੇ ਜਾਂਦੇ ਸੀ। ਉਹ ਮਤਲਬ ਅਜੇ ਵੀ ਕਾਫੀ ਲੋਕ ਇੱਥੇ ਅਮਰੀਕਾ ਦੀਆਂ ਜੇਲ੍ਹਾਂ 'ਚ ਹੈਗੇ ਆ ਜਿਹੜੇ ਪੰਜਾਬੀ ਨੇ। ਲੇਕਿਨ ਆਹ ਜਿਹੜੀ ਹੁਣ ਗੱਲ ਹੈ, ਇਹਨੇ ਬਿਲਕੁਲ ਹੀ ਜਿਹੜੀ ਅੱਗੇ ਆਲਰੇਡੀ ਟਰੱਕਿੰਗ ਵਾਲਿਆਂ ਦਾ ਨੁਕਸਾਨ ਇੰਨਾ ਹੋਇਆ ਜਾਂ ਉਹਨਾਂ ਦਾ ਜੋ ਵੀ ਵਿਚਾਰਿਆਂ ਦੇ ਮਾੜੇ ਦਿਨ ਚੱਲ ਰਹੇ ਆ, ਉਹਦੇ 'ਚ ਬਹੁਤ ਜ਼ਿਆਦਾ ਵਾਧਾ ਕਰਤਾ ਇਸ ਚੀਜ਼ ਨੇ।
ਇਹ ਖਤਰਨਾਕ ਟ੍ਰੈਂਡ ਨੇ। ਪਹਿਲਾਂ ਆਪਾਂ ਦੇਖਿਆ ਕਿ ਦੋ ਹਾਦਸੇ ਤੇ ਉਹਨਾਂ ਦੇ ਵਿੱਚ ਸਿੱਖ, ਪੰਜਾਬੀ ਸਿੱਖ, ਸਿੰਘ ਨਾਂ ਵਾਲੇ, ਦਸਤਾਰ ਵਾਲੇ ਪਛਾਣ ਦੇ ਮਾਮਲੇ, ਤੇ ਹੁਣ ਉਸੇ ਤਰ੍ਹਾਂ ਦੀ ਇਹ ਸਥਿਤੀ, ਇਹ ਐਂਗਲ ਜਦੋਂ ਨਾਲ ਜਿਹਨੂੰ ਕਹਿੰਦੇ ਬਲਦੀ ਤੇ ਤੇਲ ਪਾਉਣ ਦਾ ਕੰਮ ਕਰੂਗਾ। ਪਰ ਮੈਂ ਥੋੜਾ ਜਿਹਾ ਇਸ ਗੱਲੋਂ ਮੈਨੂੰ ਚੰਗਾ ਲੱਗ ਰਿਹਾ ਸੀ ਜਦੋਂ ਤੁਸੀਂ ਮੈਨੂੰ ਦੱਸ ਰਹੇ ਸੀ ਕਿ ਆਪਣੇ ਲੋਕਾਂ ਨੂੰ ਕੁਝ ਰਾਹਤ ਵੀ ਪਿਛਲੇ ਦਿਨਾਂ 'ਚ ਤੁਸੀਂ ਦਵਾਈ ਹੈ। ਤੁਸੀਂ ਹੈਬੀਅਸ ਕਾਰਪਸ ਪਾ ਕੇ ਬੌਂਡ ਰਾਹੀਂ ਲੋਕਾਂ ਨੂੰ ਛਡਵਾਇਆ ਜਾਂ ਉਹ ਜਿਹੜੀ ਇੱਕ ਗੱਲ ਤੁਰੀ ਹੈ ਕੋਰਟਸ ਦੇ ਆਰਡਰਸ ਤੋਂ ਬਾਅਦ, ਉਹ ਇੱਕ ਚੰਗੀ ਗੱਲ ਹੈ। ਥੋੜਾ ਜਿਹਾ ਮਾਹੌਲ ਬਣਨ ਦੀ ਗੱਲ ਸੀ ਕਿ ਜੇ ਪੋਜ਼ਿਟਿਵਿਟੀ ਹੋਣੀ ਸ਼ੁਰੂ ਹੋ ਜੇ, ਜਿਵੇਂ ਕੈਲੀਫੋਰਨੀਆ ਸਟੇਟ ਨੇ ਆਲਰੇਡੀ ਕਿਹਾ ਸੀ ਕਿ ਅਸੀਂ 2 ਮਹੀਨੇ ਤੱਕ ਉਹਨਾਂ ਲੋਕਾਂ ਦੇ 17,000 ਲਾਇਸੈਂਸ ਰੱਦ ਨਹੀਂ ਕਰਾਂਗੇ, ਤਾਂ ਇੰਜ ਲੱਗਦਾ ਸੀ ਵੀ ਜਿਵੇਂ ਸ਼ਾਇਦ ਜਦੋਂ ਗੱਲ ਪੋਜ਼ਿਟਿਵ ਹੋਣੀ ਸ਼ੁਰੂ ਹੁੰਦੀ ਤਾਂ ਹੁੰਦੀ ਜਾਂਦੀ ਹੈ। ਇਹ ਗੱਲ ਮੈਨੂੰ ਅੱਛੀ ਲੱਗੀ ਕਿ ਤੁਸੀਂ 5-6 ਲੋਕਾਂ ਨੂੰ ਹੋਰ ਰਾਹਤ ਦਵਾਈ ਹੈ। ਇਹ ਵੀ ਥੋੜਾ ਜਿਹਾ ਇੱਕ ਜਾਣਕਾਰੀ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਕੁਝ ਪੋਜ਼ਿਟਿਵਿਟੀ ਵੀ ਦਈਏ।
ਹਾਂਜੀ ਰੰਧਾਵਾ ਸਾਹਿਬ, ਤਿੰਨ ਚਾਰ ਬੜੀਆਂ ਪੋਜ਼ਿਟਿਵ ਡਿਵੈਲਪਮੈਂਟ ਆਪਾਂ ਕਹਿ ਲਈਏ ਵੀ ਜਿਹੜੀਆਂ ਮਤਲਬ ਹੋਈਆਂ ਡਿਵੈਲਪਮੈਂਟਸ ਦਸੰਬਰ ਦੇ ਵਿੱਚ। ਪਹਿਲੀ ਤਾਂ ਇਹ ਹੈਗੀ ਆ ਕਿ ਜਿਹੜੇ ਡੈਫਰਡ ਐਕਸ਼ਨ ਇਹਨਾਂ ਨੇ ਗ੍ਰਾਂਟ ਕੀਤਾ ਗਾਰਡੀਅਨਸ਼ਿਪ ਦੇ ਕੇਸਾਂ 'ਚ, ਕਿਉਂਕਿ ਇੱਥੇ ਅਮਰੀਕਾ 'ਚ ਇੱਕ ਲਾਅ ਵੀ ਜਿਹੜੇ 21 ਸਾਲ ਤੋਂ ਘੱਟ ਉਮਰ ਦੇ ਬੱਚੇ ਆਉਂਦੇ ਆ ਤੇ ਉਹਨਾਂ ਦਾ ਕੋਈ ਗਾਰਡੀਅਨ ਬਣ ਜਾਵੇ ਤੇ ਉਹਨਾਂ ਨੂੰ ਫਿਰ ਅੱਗੇ ਹੌਲੀ ਹੌਲੀ ਗ੍ਰੀਨ ਕਾਰਡ ਦੀ ਪ੍ਰੋਸੈਸਿੰਗ ਹੋ ਜਾਂਦੀ ਹੈ, ਟਾਈਮ ਤਾਂ ਲੱਗਦਾ ਉਹਨੂੰ। ਉਹਦੇ 'ਚ ਡੈਫਰਡ ਐਕਸ਼ਨ ਦਾ ਮਤਲਬ ਇਹ ਆ ਵੀ ਜਿੰਨੀ ਦੇਰ ਤੱਕ ਜਿਹਨਾਂ ਦਾ ਕੇਸ ਅਪਰੂਵ ਹੋ ਜਾਂਦਾ ਤਾਂ ਗ੍ਰੀਨ ਕਾਰਡ ਨਹੀਂ ਮਿਲਦਾ, ਉਹ ਇੱਥੇ ਰਹਿ ਸਕਦੇ, ਡਿਪੋਰਟ ਨਹੀਂ ਕੀਤੇ ਜਾਣਗੇ ਤੇ ਵਰਕ ਪਰਮਿਟ ਵਗੈਰਾ ਮਿਲੇਗਾ। ਇਹ ਟਰੰਪ ਨੇ ਆ ਕੇ ਬੰਦ ਕਰਤਾ ਸੀਗਾ ਜੂਨ ਜੁਲਾਈ ਦੇ ਵਿੱਚ। ਹੁਣ ਇੱਕ ਕੋਰਟ ਨੇ ਨਿਊਯਾਰਕ ਦੇ ਵਿੱਚ ਫੈਡਰਲੀ ਇੰਜੰਕਸ਼ਨ ਜਾਰੀ ਕੀਤਾ ਸਾਰੇ ਅਮਰੀਕਾ 'ਚ ਕਿ ਇਹਨਾਂ ਨੂੰ ਡੈਫਰਡ ਐਕਸ਼ਨ ਥੱਲੇ ਡੈਪੋਰਟੇਸ਼ਨ ਨਹੀਂ ਹੋਣੀ ਚਾਹੀਦੀ ਤੇ ਇਹਨਾਂ ਨੂੰ ਵਰਕ ਪਰਮਿਟ ਜਾਰੀ ਰਹਿਣੇ ਚਾਹੀਦੇ ਆ। ਦੂਜੀ ਜਿਹੜੀ ਜਿੱਤ ਆ, ਉਹ ਇਹ ਹੋਈ ਕਿ ਜਿਹੜੇ ਬੌਂਡ ਦੇ ਕੇਸਾਂ ਦੇ ਵਿੱਚ ਕੈਲੀਫੋਰਨੀਆ ਦਾ ਜਿਹੜਾ ਸੈਂਟਰਲ ਡਿਸਟ੍ਰਿਕਟ ਆ, ਉਹਦੇ ਵਿੱਚ ਇੱਕ ਜੱਜ ਸਾਹਿਬ ਨੇ, ਉਹ ਵੀ ਕਲਾਸ ਐਕਸ਼ਨ ਸਾਰੇ ਅਮਰੀਕਾ ਦਾ, ਇਹ ਕਿਹਾ ਵੀ ਬੌਂਡ ਦੀ ਹੀਅਰਿੰਗ ਹੋਣੀ ਚਾਹੀਦੀ, ਜਿਹਦੇ ਬਾਰੇ ਆਪਾਂ ਪ੍ਰੋਗਰਾਮ ਵੀ ਕੀਤੇ ਆ ਪਹਿਲਾਂ। ਤੇ ਉਹ ਜਿਹੜੀ ਬੌਂਡ ਦੀ ਹੀਅਰਿੰਗ ਆ, ਪਰ ਨਾਲ ਇਹ ਕਿਹਾ ਵੀ ਜ਼ਰੂਰੀ ਨਹੀਂ ਵੀ ਬੌਂਡ ਦੇਣਾ ਕਿ ਨਹੀਂ ਦੇਣਾ, ਪਰ ਹੀਅਰਿੰਗ ਕਰੋ। ਤੇ ਤੀਸਰਾ ਜਿਹੜਾ ਹੈਗਾ ਉਹ ਡਿਸੀਜਨ ਇਹ ਆਇਆ ਹੁਣ ਪਿੱਛੇ ਜੇ ਕਿ ਹਫ਼ਤਾ ਕੁ ਪਹਿਲਾਂ ਹੀ ਕਿ ਇੱਕ ਹੋਰ ਡਿਸਟ੍ਰਿਕਟ ਜੱਜ ਨੇ ਕਿਹਾ ਕਿ ਤੁਸੀਂ ਜਿਹੜੀਆਂ ਕੋਰਟ ਦੀਆਂ ਡੇਟਾਂ ਤੇ ਬੰਦੇ ਜਾਂਦੇ ਆ, ਉਹ ਡਿਟੇਨ ਨਹੀਂ ਹੋ ਸਕਦੇ, ਉਹਨਾਂ ਨੂੰ ਡਿਟੇਨ ਨਾ ਕਰੋ, ਜਿਹੜੇ ਕਿ ਇਮੀਗ੍ਰੇਸ਼ਨ ਦੀਆਂ ਕੋਰਟ ਦੀਆਂ ਤਰੀਕਾਂ ਤੇ ਜਾਂਦੇ ਆ। ਸੋ ਇਹ ਤਿੰਨ ਬੜੇ ਇੰਪੋਰਟੈਂਟ ਡਿਸੀਜਨ ਨੇ ਜਿਹੜੇ ਕਿ ਫੈਡਰਲ ਕੋਰਟਾਂ ਨੇ ਇਮੀਗ੍ਰੈਂਟਸ ਦੇ ਹੱਕ 'ਚ ਦਿੱਤੇ ਆ।
ਤੋ ਇਹਦੇ 'ਚ ਜਿਹੜੇ ਹੁਣ ਹੇਬੀਅਸ ਕਾਰਪਸ ਤੇ ਬੌਂਡ ਹੋ ਰਹੇ, ਆਧਾਰ ਉਹੀ ਜੱਜਮੈਂਟ ਆ ਜਿਹੜੀ ਕਿ ਉਹਨਾਂ ਨੇ ਸੈਂਟਰਲ ਡਿਸਟ੍ਰਿਕਟ ਦੇ ਜੱਜ ਸਾਹਿਬ ਨੇ ਕੀਤੀ ਸੀਗੀ। ਲੇਕਿਨ ਅਸੀਂ ਕੀ ਕਰਦੇ ਆ, ਉਹਦੀ ਬੇਸ ਤੇ ਜਦੋਂ ਹੁਣ ਇਮੀਗ੍ਰੇਸ਼ਨ ਜੱਜ ਕੋਲ ਬੌਂਡ ਅਪਲਾਈ ਕਰਦੇ ਆ, ਉੱਥੇ ਡੇਟਾਂ ਨਹੀਂ ਦਿੰਦੇ ਉਹ। ਫਿਰ ਹੇਬੀਅਸ ਕਾਰਪਸ ਪਟੀਸ਼ਨ ਪਾ ਦਈਦੀ ਆ, ਕੋਰਟ ਉਹਦੇ 'ਚ ਟਾਈਮ ਬਾਉਂਡ ਕਰ ਦਿੰਦੀ ਆ ਵੀ ਇੰਨੀ ਦੇਰ ਦੇ ਵਿੱਚ ਜਵਾਬ ਦਿਓ ਜਾਂ ਡੇਟ ਦਿਓ। ਇਮੀਗ੍ਰੇਸ਼ਨ ਵਾਲੇ ਜਾਂ ਕੋਰਟਾਂ ਵਾਲੇ ਕਈ ਵਾਰੀ ਇਮੀਗ੍ਰੇਸ਼ਨ ਡੇਟ ਨਹੀਂ ਦਿੰਦੇ ਤਾਂ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਂਦਾ। ਸੋ ਇਹਦੇ ਨਾਲ ਕਾਫੀ ਬੰਦੇ ਰਿਲੀਜ਼ ਹੋ ਰਹੇ, ਪੰਜ ਤਾਂ ਅਸੀਂ ਛਡਾਏ ਇਸ ਵੀਕ ਦੇ ਵਿੱਚ। ਤੇ ਹੇਬੀਅਸ ਕਾਰਪਸ ਬੇਸਿਕਲੀ ਕਨਸਟੀਟਿਊਸ਼ਨ ਦੀ ਵਾਇਲੇਸ਼ਨ ਤੇ ਅਲੈਜ ਕੀਤੀ ਜਾਂਦੀ ਹੈ, ਜਿਹੜਾ ਅਮਰੀਕਾ ਦਾ ਸੰਵਿਧਾਨ ਆ, ਉਹਦੇ 'ਚ ਜਿਹੜਾ ਬੰਦਾ ਡਿਟੇਨ ਕੀਤਾ ਗਿਆ, ਇਹਦੀ ਡਿਟੈਂਸ਼ਨ ਇਲੀਗਲ ਆ, ਫਿਰ ਇਹਨੂੰ ਬੌਂਡ ਦੀ ਹੀਅਰਿੰਗ ਨਾ ਦੇਣੀ ਇਲੀਗਲ ਆ, ਤੇ ਇਹਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ, ਕੁਛ ਨਹੀਂ। ਗਰਾਊਂਡ ਸੇਮ ਹੀ ਆ ਜਿਹੜੇ ਆਮ ਬੌਂਡ ਦੇ ਹੁੰਦੇ ਆ, ਪਰ ਫੈਡਰਲ ਕੋਰਟ ਥੋੜੀ ਸਿੰਪੈਥੈਟਿਕ ਹੈਗੀ ਆ ਤੇ ਉਹਦੇ ਨਾਲ ਬੌਂਡ ਤੇ ਲੋਕੀ ਹੁਣ ਬਾਹਰ ਆ ਰਹੇ ਆ। ਇਹ ਬੜੀ ਚੰਗੀ ਰਾਹਤ ਦੀ ਖਬਰ ਆ, ਨਹੀਂ ਤਾਂ ਕੋਈ ਆਸ ਹੀ ਹੈ ਨਹੀਂ ਸੀ ਪਹਿਲਾਂ ਬਾਹਰ ਆਉਣ ਦੀ ਇਹਨਾਂ ਦੀ।
ਨਹੀਂ, ਬਿਲਕੁਲ ਠੀਕ ਹੈ। ਜਿਸ ਤਰ੍ਹਾਂ ਦੀਆਂ ਘਟਨਾਵਾਂ, ਹਾਲਾਤ ਸੀਗੇ, ਲੋਕ ਤਾਂ ਵਾਪਸੀ ਦੇ ਰਾਹ ਲੱਭਣ ਲੱਗ ਗਏ ਸੀ ਕਿ ਇੱਥੇ ਕੋਈ ਨੁਕਸਾਨ ਹੋਵੇ ਉਸ ਤੋਂ ਪਹਿਲਾਂ ਪਹਿਲਾਂ ਅਮਰੀਕਾ ਛੱਡਣ ਬਾਰੇ ਸੋਚਣ ਲੱਗ ਗਏ ਸੀ। ਰਿਵਰਸ ਮਾਈਗ੍ਰੇਸ਼ਨ ਦਾ ਟ੍ਰੈਂਡ ਵੀ ਦੇਖਣ 'ਚ ਕਾਫੀ ਆਇਆ। ਜਿਹੜੀਆਂ ਕੁਝ ਨੈਗੇਟਿਵਿਟੀਜ਼ ਨੇ, ਉਹਦਾ ਜ਼ਰੂਰ ਜ਼ਿਕਰ ਕਰ ਲਈਏ। ਤੁਸੀਂ ਮਿਨੇਸੋਟਾ ਸਟੇਟ ਦੀ ਗੱਲ ਕਰ ਰਹੇ ਸੀ, ਕੋਲੋਰਾਡੋ ਦੀ ਗੱਲ ਕਰ ਰਹੇ ਸੀ, ਇੱਕ ਵਾਰੀ ਉਹ ਜ਼ਰੂਰ ਜ਼ਿਕਰ ਕਰ ਲਓ, ਨਵੀਆਂ ਡਿਵੈਲਪਮੈਂਟਸ ਉੱਥੇ ਵੀ ਨੇ।
ਇਹਦੇ 'ਚ ਇੱਕ ਬੜੀ ਪੋਜ਼ਿਟਿਵ ਹੋਰ ਡਿਵੈਲਪਮੈਂਟ ਆ ਜਿਹੜੀ ਕਿ ਵੱਡੀ ਜਿੱਤ ਹੋਈ ਹੈ ਇਮੀਗ੍ਰੈਂਟਸ ਦੀ, ਉਹ ਵੀ ਦਸੰਬਰ 'ਚ ਹੀ ਆ। ਉਹ ਇਹ ਆ ਕਿ ਯੂਐਸ ਸੁਪਰੀਮ ਕੋਰਟ ਨੇ ਪਹਿਲੀ ਵਾਰੀ ਸਟੈਂਡ ਲਿਆ ਇਸ ਸਰਕਾਰ ਦੇ ਖਿਲਾਫ ਤੇ ਕਿਹਾ ਵੀ ਸ਼ਿਕਾਗੋ ਤੋਂ ਜਿਹੜੀ ਆਰਮੀ ਆ, ਨੈਸ਼ਨਲ ਗਾਰਡ, ਨੂੰ ਵਾਪਸ ਬੁਲਾਓ। ਅੱਗੇ ਪਹਿਲਾਂ ਇਹ ਸੀਗਾ ਕਿ ਇਹਨਾਂ ਨੇ ਐਲਏ ਆਰਮੀ ਭੇਜੀ, ਔਰੇਗਨ ਭੇਜੀ, ਪੋਰਟਲੈਂਡ, ਫਿਰ ਸ਼ਿਕਾਗੋ। ਉਦੋਂ ਥੱਲੜੀਆਂ ਕੋਰਟਾਂ ਨੇ ਤਾਂ ਕਿਹਾ, ਪਰ ਸੁਪਰੀਮ ਕੋਰਟ ਨੇ ਇੰਟਰਫੇਅਰ ਨਹੀਂ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਸਾਰੀਆਂ ਹੀ ਇਹਨਾਂ ਸਟੇਟਾਂ 'ਚੋਂ ਆਰਮੀ ਵਾਪਸ ਬੁਲਾ ਲਈ, ਨੈਸ਼ਨਲ ਗਾਰਡ। ਸੋ ਇਹਦੇ ਨਾਲ ਕੀ ਹੋਇਆ ਕਿ ਹੁਣ ਉਹ ਆਰਮੀ ਦਾ ਨਾਲ ਯੂਜ਼ ਨਹੀਂ ਕਰ ਸਕਦੇ ਤੇ ਉਹ ਵੀ ਇੱਕ ਇੰਪੋਰਟੈਂਟ ਚੀਜ਼ ਆ। ਤੇ ਲੇਕਿਨ ਹੁਣ ਕੀਤਾ ਕੀ ਅੱਗੇ ਕਿ ਸ਼ਿਕਾਗੋ ਤੋਂ ਨਿਕਲ ਕੇ ਤਾਂ ਜਿਹੜੀ ਮਿਨੀਸੋਟਾ ਸਟੇਟ ਆ, ਉਹਦੇ ਵਿੱਚ ਸੋਮਾਲੀਆ ਦੇ ਕਾਫੀ ਇਮੀਗ੍ਰੈਂਟਸ ਨੇ ਜਿਹੜੇ ਕਿ ਸੋਮਾਲੀਆ ਤੋਂ ਆਏ ਆ ਤੇ ਉਹ ਇੱਥੇ ਪੱਕੇ ਹੋਏ ਨੇ, ਜਿਵੇਂ ਕਿ ਅੱਡ ਅੱਡ ਤਰੀਕੇ ਨਾਲ ਲੋਕੀ ਹੁੰਦੇ ਆ। ਇਹਨਾਂ ਨੇ ਕਿਹਾ ਵੀ ਉਹ ਸਾਰਾ ਫਰਾਡ ਆ, ਇਹਨਾਂ ਨੇ ਝੂਠੇ ਵਿਆਹ ਕਰਾਏ ਆ, ਫਲਾਣਾ ਕੀਤਾ, ਇਹਨਾਂ ਦੇ ਜਿਹੜੇ ਇੱਥੇ ਬਿਜ਼ਨਸ ਨੇ ਉਹਨਾਂ ਦੇ ਵਿੱਚ ਇਹ ਇਲੀਗਲ ਕੰਮ ਕਰਦੇ ਆ, ਜਿੱਦਾਂ ਟੈਕਸ ਨਹੀਂ ਭਰਦੇ, ਆਹ ਨਹੀਂ ਕਰਦੇ, ਤੇ ਉਹਨਾਂ ਦੇ ਪਿੱਛੇ ਪਏ ਆ। ਤੇ ਉੱਥੇ 2000 ਏਜੰਟ ਇਹਨਾਂ ਨੇ ਕੱਲ ਭੇਜੇ ਆ ਇੱਕ ਵੱਡਾ ਆਪਰੇਸ਼ਨ ਕਰਨ ਲਈ, ਕਿ ਇੱਥੋਂ ਤੱਕ ਇਹ ਗਿਆ ਵੀ ਜਿਹੜੇ ਬੰਦਿਆਂ ਕੋਲ ਗ੍ਰੀਨ ਕਾਰਡ ਆ ਉਹ ਵੀ ਕੈਂਸਲ ਕਰਾਂਗੇ ਜੇ ਫਰਾਡ ਨਾਲ ਲਏ ਆ, ਤੇ ਜਿਹੜੀ ਸਿਟੀਜ਼ਨਸ਼ਿਪ ਵੀ ਕਰਾਂਗੇ। ਤੇ ਇਹਦੇ ਨਾਲ ਹੁਣ ਉੱਥੇ ਕੀ ਇੰਪੈਕਟ ਪੈਂਦਾ ਲੋਕਾਂ ਦਾ, ਇਹ ਹੁਣ ਦੇਖਣ ਵਾਲੀ ਗੱਲ ਆ। ਪਰ ਇਹ ਇੱਕ ਬਹੁਤ ਹੀ ਜ਼ਿਆਦਾ ਵੱਡੀ ਇਮੀਗ੍ਰੇਸ਼ਨ ਦੀ ਕਾਰਵਾਈ ਆ ਜਿਹੜੀ ਕਿ ਅਨਪ੍ਰੈਸੀਡੈਂਟਡ ਸਮਝ ਲਓ ਵੀ 2000 ਏਜੰਟ ਜਾਂ ਇਮੀਗ੍ਰੇਸ਼ਨ ਦੇ ਅਫਸਰ ਇੱਕੋ ਹੀ ਸ਼ਹਿਰ 'ਚ ਜਾਣੇ ਤੇ ਇਕੱਲੇ ਇਲੀਗਲ ਬੰਦੇ ਫੜਨੇ ਨਹੀਂ। ਉਹ ਇਹ ਕਹਿੰਦੇ ਨੇ ਵੀ ਜੇ ਜਿਹੜੇ ਇਹਨਾਂ ਦੇ ਅੰਡਰਲਾਈਂਗ ਕੇਸ ਨੇ ਜਾਂ ਕੋਈ ਪੱਕਾ ਵੀ ਹੋਇਆ, ਉਹਦਾ ਵੀ ਜਾਂਚ ਕਰੋ ਵੀ ਕਿੱਦਾਂ ਹੋਇਆ। ਇਹ ਇੱਕ ਬੜਾ ਖਤਰਨਾਕ ਟ੍ਰੈਂਡ ਆ ਜਿਹੜਾ।
ਇਹ ਤਾਂ ਸੇਕ ਫਿਰ ਆਪਣਿਆਂ ਤੱਕ ਆ ਸਕਦਾ। ਸਾਡੇ ਵਾਲਿਆਂ ਕਿਹੜੇ ਕੋ ਸਾਰੇ ਇੱਕ ਨੰਬਰ 'ਚ ਕੀਤੇ ਆ? ਸਾਡੇ ਵੀ ਬੜੇ ਨਜਾਇਜ਼ ਵਿਆਹ ਨੇ, ਸਾਡੇ ਵੀ ਬਹੁਤ ਜਾਅਲੀ ਚਿੱਠੀਆਂ ਦੇ ਉੱਤੇ ਵੀ ਬਹੁਤ ਕੁਝ ਹੋਇਆ ਤੇ ਸਾਡੇ ਵੀ ਬਹੁਤ ਕੁਝ ਨਜਾਇਜ਼ ਕਰਦੇ ਨੇ ਜੀ। ਜੇ ਇਹ ਗੱਲ ਤੁਰ ਪਈ, ਜੇ ਓਵਰਆਲ ਹੀ ਚੈੱਕ ਕਰਨ ਲੱਗੇ ਕਿਸੇ ਨਿਰਧਾਰਤ ਪੀਰੀਅਡ 'ਚ, ਮੰਨ ਲਓ ਪਿਛਲੇ 20 ਸਾਲਾਂ 'ਚ ਜਾਂ 30 ਸਾਲਾਂ 'ਚ ਕੀ ਹੋਇਆ, ਤੇ ਆਪਣੇ ਬੰਦਿਆਂ ਨੂੰ ਤਾਂ ਬਹੁਤ ਸੇਕ ਲੱਗੂਗਾ ਜੀ।
ਹਾਂਜੀ, ਇਹਦੇ 'ਚ ਦੇਖੋ, ਅਜੇ ਤਾਂ ਉਹਨਾਂ ਨੇ ਖੈਰ ਉਹ ਜਿਹੜੀ ਕਮਿਊਨਿਟੀ ਹੈਗੀ ਟਾਰਗੇਟ ਕੀਤੀ, ਕਿਉਂਕਿ ਇੱਥੇ ਇੱਕ ਕਾਂਗਰਸ ਵੂਮਨ ਹੈਗੇ ਨੇ ਜਿਹੜੇ ਕਿ ਕਾਫੀ ਜ਼ਿਆਦਾ ਸਰਕਾਰ ਨੂੰ ਕ੍ਰਿਟਿਸਾਈਜ਼ ਕਰਦੇ ਆ ਤੇ ਉਹ ਉਸ ਕਮਿਊਨਿਟੀ ਚੋਂ ਆ, ਸੋਮਾਲੀਆ ਤੋਂ ਤੇ ਮਿਨੀਸੋਟਾ ਤੋਂ ਹੀ ਆ ਉਹ। ਉਹਦੇ ਪਹਿਲਾਂ ਤਾਂ ਖਿਲਾਫ ਸ਼ੁਰੂ ਹੋਇਆ ਵੀ ਇਹਦਾ ਚੈੱਕ ਕਰੋ ਸਿਟੀਜ਼ਨ ਕਿਵੇਂ ਬਣੀ ਆ, ਤਾਂ ਉੱਥੋਂ ਉਹਦਾ ਜਦੋਂ ਤੁਸੀਂ ਇਹ ਸਰਕਾਰ ਦੇ ਖਿਲਾਫ ਬੋਲਦੇ ਹੋ ਨਾ ਜ਼ਿਆਦਾ, ਤਾਂ ਇਹ ਜਿਹੜੀ ਗਵਰਨਮੈਂਟ ਹੈਗੀ ਆ ਉਹਨੂੰ ਇਹ ਉਹ ਸਪਿਰਿਟ ਨਹੀਂ ਲੈਂਦੀ, ਇਹ ਫਿਰ ਰਿਟੈਲੀਏਟ ਕਰਦੀ ਆ। ਇਸੇ ਕਰਕੇ ਹੀ ਮੈਂ ਕਦੇ ਇੱਥੇ ਜਿਹੜੇ ਮਤਲਬ ਇਸ ਗੱਲ ਦੇ ਹੱਕ 'ਚ ਨਹੀਂ ਰਿਹਾ ਕਿ ਤੁਸੀਂ ਓਵਰਲੀ ਜਿਹੜੀਆਂ ਮਿਨੋਰਟੀਜ਼, ਖਾਸ ਕਰਕੇ ਅਸੀਂ ਵਿਜ਼ੀਬਲ ਮਿਨੋਰਟੀਆਂ, ਪੰਜਾਬੀ ਜਾਂ ਸਿੱਖ ਕਹਿ ਲਓ, ਵੀ ਅਸੀਂ ਜ਼ਿਆਦਾ ਕ੍ਰਿਟਿਸਾਈਜ਼ ਕਰੀਏ, ਕਿਉਂਕਿ ਇਹ ਜਿਹੜੀ ਗਵਰਨਮੈਂਟ ਆ, ਇਹ ਜਦੋਂ ਤੁਸੀਂ ਇਹਨਾਂ ਦੀਆਂ ਪਾਲਿਸੀਆਂ ਨੂੰ ਜ਼ਿਆਦਾ ਕ੍ਰਿਟਿਸਾਈਜ਼ ਕਰਦੇ ਹੋ ਤਾਂ ਉਹਨੂੰ ਇਹ ਬਹੁਤ ਜ਼ਿਆਦਾ ਸਖਤੀ ਦੇ ਨਾਲ ਲੈਂਦੀ ਆ ਤੇ ਉਹਨਾਂ ਦੇ ਅਗੇਂਸਟ ਹੋ ਜਾਂਦੇ ਨੇ ਤੇ ਬਹੁਤ ਵੱਡੇ ਲੈਵਲ ਤੇ ਹੋ ਜਾਂਦੇ ਆ ਤੇ ਸਾਰੀਆਂ ਏਜੰਸੀਆਂ ਪਿੱਛੇ ਲਾ ਜਾਂਦੇ ਨੇ। ਇਹ ਇੱਕ ਕਾਰਨ ਆ, ਕਿਉਂਕਿ ਉਹ ਸਟੇਟ ਦੇ ਵਿੱਚ ਜਿਹੜੀ ਉਹ ਕਾਂਗਰਸ ਵੂਮਨ ਸੀਗੀ ਸੋਮਾਲੀਆ ਦੀ, ਉਹਨੇ ਇਹਨਾਂ ਦੇ ਖਿਲਾਫ ਬੋਲਣਾ ਬਹੁਤ ਜ਼ਿਆਦਾ ਸ਼ੁਰੂ ਕੀਤਾ ਤੇ ਬੜੀ ਦੇਰ ਤੋਂ ਕਰ ਰਹੀ ਸੀ। ਤੇ ਇਹਨਾਂ ਨੇ ਕਿਹਾ ਇਹ ਜਿਹੜੇ ਬੰਦੇ ਨੇ ਇਹਨਾਂ ਚੈੱਕ ਕਰੋ, ਚੈੱਕ ਕਰਕੇ 5-10 ਕੇਸ ਫਰਾਡ ਦੇ ਕੱਢ ਲਏ ਹੋਣੇ ਆ ਜਿਹੜੇ ਨਿਕਲੀ ਜਾਂਦੇ ਆ। ਤਾਂ ਫਿਰ ਜਦੋਂ ਹੁਣ ਥੋੜੇ ਨਿਕਲੇ ਆਉਣ ਤਾਂ ਸਾਰਿਆਂ ਦੀ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ, ਉਹ 'ਚ ਹੁਣ ਕੀ ਪਤਾ ਕੀ ਕੀ ਨਿਕਲਣਾ।
ਦੇਖੋ, ਇਹ ਟਰੰਪ ਬਾਰੇ ਇੱਕ ਆਮ ਧਾਰਨਾ ਬਣ ਰਹੀ ਹੈ ਕਿ ਕਿਸੇ ਵੇਲੇ ਕੁਝ ਵੀ ਕਰ ਸਕਦਾ। ਜਿਵੇਂ ਵੈਨਜ਼ੂਏਲਾ ਦਾ ਰਾਸ਼ਟਰਪਤੀ ਉਹਦੀ ਪਤਨੀ ਸਮੇਤ ਚੱਕਿਆ, ਇਹ ਤਾਂ ਬਹੁਤ ਛੋਟੀਆਂ ਗੱਲਾਂ ਨੇ ਇਹ ਜਿਹੜੀਆਂ ਕਿ ਕਿਸੇ ਕਮਿਊਨਿਟੀ ਨੂੰ ਟਾਰਗੇਟ ਕਰਨਾ, ਕੋਈ ਖਾਸ ਸਟੇਟ ਦੇ ਵਿੱਚ ਇਮੀਗ੍ਰੇਸ਼ਨ ਦੇ ਜਿਹੜੇ ਕੇਸਸ ਨੇ ਉਹਨੂੰ ਰੀਓਪਨ ਕਰਨਾ, ਇਹ ਤਾਂ ਬਹੁਤ ਛੋਟੀ ਗੱਲ, ਉਹਦੇ ਮੁਕਾਬਲੇ ਦੁਨੀਆ ਰੌਲਾ ਪਾਉਂਦੀ ਰਹੇਗੀ। ਔਰ ਹੁਣ ਜਿਵੇਂ ਗ੍ਰੀਨਲੈਂਡ ਨੂੰ ਇੱਕ ਥ੍ਰੈਟ ਦਿੱਤਾ ਹੋਇਆ 20 ਦਿਨ ਦਾ, ਸਾਰਾ ਯੂਰਪ ਇਕੱਠਾ ਹੋਈ ਫਿਰਦਾ, ਕਹਿੰਦੇ ਨਾਟੋ ਦੀ ਹੋਂਦ ਹੀ ਖਤਮ ਹੋ ਜਾਊਗੀ ਜੀ। ਲੇਕਿਨ ਇਹ ਟਰੰਪ ਕਿਤੇ ਆਪਣੀ ਨੀਤੀ ਤੋਂ ਪਿੱਛੇ ਥੋੜੀ ਹਟ ਰਿਹਾ।
ਇਹ ਇਸ ਤਰ੍ਹਾਂ ਹੈਗਾ ਕਿ ਹੁਣ ਇੱਕ ਸੈਨੇਟਰ ਹੈਗੇ ਨੇ ਰੂਬਿਨ, ਉਹ ਮੇਰੇ ਵੀ ਚੰਗੇ ਮਿੱਤਰ ਨੇ, ਮੈਂ ਉਹਨਾਂ ਦੀ ਬਹੁਤ ਮਦਦ ਕੀਤੀ, ਮੇਰੇ ਨਾਲ ਮੈਨੂੰ ਮਿਲਦੇ ਰਹਿੰਦੇ ਆ ਪਿੱਛੇ ਜੇ, ਬੜੇ ਚੰਗੇ ਇਨਸਾਨ ਨੇ, ਫੀਨਿਕਸ ਐਰੀਜ਼ੋਨਾ ਤੋਂ ਬਣੇ ਆ। ਉਹਨਾਂ ਨੇ ਇੱਕ ਬਿੱਲ ਹੁਣ ਪੇਸ਼ ਕੀਤਾ ਕਿ ਗ੍ਰੀਨਲੈਂਡ ਜਿਹੜਾ ਹੈਗਾ ਉਹਦਾ ਜਿਹੜਾ ਜੋ ਵੀ ਇਹ ਕਰਨਾ ਚਾਹੁੰਦੇ ਇਹਨੂੰ ਰੋਕਿਆ ਜਾਵੇ ਤੇ ਬਚਾਇਆ ਜਾਵੇ ਬਾਈਪਾਰਟੀਜ਼ਨ।
ਇਹਦੇ ਜਿਹੜੀ ਯੂਐਸ ਕਾਂਗਰਸ ਹੈਗੀ ਆ, ਉਹ ਵੀ ਐਕਟੀਵੇਟ ਹੋਏਗੀ, ਕਿਉਂਕਿ ਵੈਨਜ਼ੂਏਲਾ ਤਾਂ ਇਹਨਾਂ ਨੇ ਇਹ ਕਹਿ ਕੇ ਕਰਤਾ ਵੀ ਉੱਥੋਂ ਡਰੱਗ ਆਉਂਦੀ ਆ ਆਉਂਦਾ। ਗ੍ਰੀਨਲੈਂਡ ਦਾ ਕੋਈ ਰੀਜ਼ਨ ਨਹੀਂ ਹੈ। ਗ੍ਰੀਨਲੈਂਡ ਦਾ ਨਾ ਤਾਂ ਕੋਈ ਅਮਰੀਕਾ ਨਾਲ ਲੜਾਈ ਆ, ਨਾ ਉੱਥੇ ਕੋਈ ਡਰੱਗ ਦਾ ਵਪਾਰ ਹੁੰਦਾ, ਨਾ ਉਹਨਾਂ ਨੇ ਕਦੇ ਅਮਰੀਕਾ ਦੇ ਖਿਲਾਫ ਕੁਝ ਕੀਤਾ ਹੀ ਆ। ਸੋ ਇਹਦੇ 'ਚ ਯੂਐਨ ਦੇ ਵਿੱਚ ਵੀ ਇਹ ਇਸ਼ੂ ਜਾਏਗਾ, ਕਿਉਂਕਿ ਜਿਹੜੇ ਯੂਐਨ ਦੇ ਵਿੱਚ ਖਾਸ ਕਰਕੇ ਰਸ਼ੀਆ ਹੋ ਗਿਆ, ਇੰਗਲੈਂਡ ਹੋ ਗਿਆ ਜਾਂ ਆਹ ਈਵਨ ਚਾਈਨਾ ਨੇ, ਇਹ ਜਿਹੜੇ ਵੱਡੇ ਮੁਲਕ ਨੇ, ਇਹਨੂੰ ਇਸ ਗੱਲ ਨੂੰ ਲੈਣਗੇ ਵੀ ਤੁਸੀਂ ਗ੍ਰੀਨਲੈਂਡ ਦੇ ਉੱਤੇ ਵੀ ਹੁਣ ਨਿਗਾਹ, ਇਹ ਠੀਕ ਨਹੀਂ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਇਹਦੀ ਵਿਰੋਧਤਾ ਕਾਫੀ ਜ਼ਿਆਦਾ ਹੋਏਗੀ। ਪਰ ਇੱਕ ਜਿਹੜੀ ਲੋਕਾਂ ਦੇ ਵਿੱਚ ਧਾਰਨਾ ਥੋੜੀ ਜੀ ਇਹ ਜਿਹੜੀ ਇਹਦੇ ਹੱਕ 'ਚ ਹੈਗੀ ਆ ਟਰੰਪ ਦੇ, ਉਹ ਵੀ ਹੈਗੀ ਆ। ਉਹਦਾ ਰੀਜ਼ਨ ਹੈ ਕਿ ਜਿਹੜਾ ਬਾਰਡਰ ਬੰਦ ਕੀਤਾ ਨਾ ਜੀ, ਇਹਦੇ 'ਚ ਲੋਕਾਂ ਨੂੰ ਲੱਗ ਰਿਹਾ ਵੀ ਜਿਹੜੇ ਕਈ ਬੰਦੇ ਇੱਥੇ ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਸੀਗਾ ਜਾਂ ਉਦਾਂ ਹੀ ਆਉਂਦੇ ਸੀਗੇ, ਉਹ ਰੋਕੇ ਆ। ਤੇ ਇੱਕ ਇੱਥੇ ਲੋਕਲ ਵੀ ਕਾਫੀ ਜ਼ਿਆਦਾ ਕ੍ਰਾਈਮ ਜਿਹੜਾ ਸੀ ਨਾ ਜੀ, ਉਹ ਹੋ ਰਿਹਾ ਸੀ ਤੇ ਲੋਕਾਂ ਨੂੰ ਉਹ ਤੋਂ ਰਾਹਤ ਦਿਖ ਰਹੀ ਆ। ਉਹ ਮੈਂ ਜਦੋਂ ਆਮ ਲੋਕਾਂ ਨੂੰ ਮਿਲਦਾ ਕਰਦਾ ਅਕਸਰ, ਉਹ ਇਸ ਗੱਲੋਂ ਟਰੰਪ ਦੀ ਜਾਂ ਇਹ ਸਰਕਾਰ ਦੀ ਜਿਹੜੀ ਇਨਫੋਰਸਮੈਂਟ ਦੀ ਤਾਰੀਫ ਕਰਦੇ ਨੇ ਕਿ ਜਿਹੜਾ ਇਹਨਾਂ ਨੇ ਕ੍ਰਾਈਮ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਇਹਦੇ 'ਚ ਲੋਕਾਂ ਦਾ ਇੱਕ ਜਿਹੜੀ ਸ਼ਲਾਘਾ ਦਾ ਐਲੀਮੈਂਟ ਵੀ ਹੈਗਾ। ਪਰ ਠੀਕ ਆ, ਧੱਕਾ ਹੈਗਾ ਉਹਦਾ ਜਿਹੜਾ ਹੁਣ ਨਜਾਇਜ਼ ਆਪਣੇ ਲੋਕਾਂ ਤੇ ਸਖਤੀ ਕਰਨੀ ਆ ਕਰਨਾ, ਲੇਕਿਨ ਉਹਦੇ ਨਾਲ ਜਿਹੜਾ ਇਨਫੋਰਸਮੈਂਟ ਦਾ ਦੂਜਾ ਐਸਪੈਕਟ ਹੈ ਨਾ, ਉਹਦੇ ਨਾਲ ਲੋਕਾਂ ਨੂੰ, ਕੁਝ ਲੋਕਾਂ ਨੂੰ ਇਹ ਵੀ ਲੱਗਦਾ ਵੀ ਸਾਨੂੰ ਰਾਹਤ ਮਿਲੀ ਹੈ ਜਾਂ ਅਮਰੀਕਾ 'ਚ ਲਾਅ ਐਂਡ ਆਰਡਰ ਜਿਹੜਾ ਦੁਬਾਰਾ ਸਥਾਪਿਤ ਹੋਇਆ, ਉੱਤੇ ਲੋਕੀ ਇਹਨਾਂ ਦੀ ਤਾਰੀਫ ਵੀ ਕਰ ਰਹੇ।
ਨਹੀਂ, ਦੇਖੋ, ਗੱਲ ਇਹ ਹੈ ਕਿ ਜਿਵੇਂ ਵੈਨਜ਼ੂਏਲਾ ਦੇ ਵਿੱਚ ਤੇਲ ਦੀ ਲੜਾਈ ਪਿਛਲੇ ਸਦੀ ਤੋਂ ਚੱਲ ਰਹੀ ਹੈ ਔਰ ਅਮਰੀਕਨ ਕੰਪਨੀਆਂ ਨੂੰ ਜਿਵੇਂ ਨਾ ਕੀਤੀ ਗਈ ਔਰ ਹੁਣ ਤਾਂ ਸਿੱਧੀ ਸਿੱਧੀ ਲੜਾਈ ਸ਼ੁਰੂ ਹੋ ਗਈ, ਨਸ਼ਾ ਤਾਂ ਸੈਕੰਡਰੀ ਦੇਖਿਆ ਜਾ ਰਿਹਾ, ਗੱਲ ਤਾਂ ਇਕਨੋਮਿਕ ਹਿੱਤ ਜ਼ਿਆਦਾ ਅਹਿਮ ਨੇ। ਇਮੀਗ੍ਰੈਂਟਸ ਦੇ ਖਿਲਾਫ ਜਿਹੜੀ ਮੁਹਿੰਮ ਆ, ਉਹ ਮੈਂ ਤਾਂ ਗੱਲ ਕਰ ਰਿਹਾ ਕਿਸੇ ਵਿਅਕਤੀ ਦੀ ਅਪਰੋਚ ਦੀ ਕਿ ਉਹ ਜੋ ਧਾਰ ਲਿਆ ਉਹਨੂੰ ਕਰਨਾ ਹੀ ਹੈ, ਫਿਰ ਵਿਰੋਧ ਕਿੰਨਾ ਹੋਵੇ ਕਿੰਨਾ ਨਹੀਂ, ਉਹ ਦੁਨੀਆ ਪੱਧਰ ਤੇ ਹੋ ਰਿਹਾ ਜਾਂ ਇੰਟਰਨਲ ਪੋਲਿਟਿਕਸ ਵਿੱਚ ਹੋ ਰਿਹਾ। ਅਜੇ ਤੱਕ ਇੰਜ ਲੱਗ ਰਿਹਾ ਕਿ ਇਹ ਬੰਦਾ ਨੱਕ ਦੀ ਸੇਧ ਨੂੰ ਚੱਲ ਰਿਹਾ ਔਰ ਇਹਨੇ ਕੋਈ ਈਨ ਨਹੀਂ ਮੰਨੀ ਕਿ ਜੇ ਵਿੱਚ ਵਿਰੋਧ ਹੋਇਆ ਨਿਊਯਾਰਕ ਦੇ ਵਿੱਚ ਜਾਂ ਨਿਊਯਾਰਕ ਦੇ ਨੇੜਲੀ ਸਟੇਟ ਦੇ ਵਿੱਚ, ਮਤਲਬ ਵੋਟਾਂ ਖਿਲਾਫ ਪੈ ਗਈਆਂ ਤੇ ਉਹਦਾ ਕੋਈ ਅਸਰ ਅਜੇ ਤੱਕ ਮੰਨਿਆ ਨਹੀਂ। ਇਹਦਾ ਮਤਲਬ ਕਿ ਆਉਂਦੇ ਦਿਨ ਅਜੇ ਖਤਰਨਾਕ ਹੋ ਸਕਦੇ ਆ। ਉਹ ਆਪਣੀ ਟਾਰਗੇਟ ਜਿਹੜਾ ਸਪੋਰਟਰ ਆ ਉਹਨਾਂ ਨੂੰ ਹੀ ਫੋਕਸ ਕਰ ਰਿਹਾ ਬੰਦਾ, ਜਿੱਥੋਂ ਉਹਨੂੰ ਵੋਟ ਪਹਿਲਾਂ ਮਿਲੀ ਆ, ਜਿਹੜੇ ਇਮੀਗ੍ਰੈਂਟਸ ਦੇ ਖਿਲਾਫ ਲੋਕ ਨੇ, ਨੀਤੀ ਉਹ ਇਹੀ ਲੈ ਕੇ ਆਇਆ ਸੀ। ਇਹਦਾ ਮਤਲਬ ਆਉਂਦੇ ਦਿਨ ਸੌਖੇ ਹੋਣ ਵਾਲੇ ਨਹੀਂ ਨੇ।
ਨਹੀਂ, ਬਿਲਕੁਲ ਨਹੀਂ ਹੈਗੇ, ਕਿਉਂਕਿ ਜਿਹੜਾ ਹੋਮਲੈਂਡ ਸਿਕਿਉਰਿਟੀ ਦੇ ਇਹਨਾਂ ਦੇ ਸੈਕਟਰੀ ਨੇ ਤੇ ਜਿਹੜੇ ਬਾਰਡਰ ਜ਼ਾਰ ਹੈਗੇ ਨੇ ਟੌਮ ਹੋਮਨ, ਉਹਨਾਂ ਨੇ ਤਾਂ ਕਲੀਅਰ ਕੀਤਾ ਕਿ ਅਸੀਂ 80,000 ਬੰਦੇ ਨੂੰ ਡਿਟੇਨ ਕਰਨ ਦੀ ਕਪੈਸਿਟੀ ਦੇ ਵੇਅਰ ਹਾਊਸ ਲੈ ਰਹੇ ਆ, ਉਹਦੀ ਉਹਨਾਂ ਨੇ ਬਿਡ ਵੀ ਸ਼ੁਰੂ ਕਰਤੀ ਹੈ। ਕੋਈ ਜੇਲ੍ਹਾਂ ਬਣਨ ਨੂੰ ਟਾਈਮ ਲੱਗਦਾ, ਤੇ ਵੇਅਰ ਹਾਊਸ ਬਣਾ ਰਹੇ ਨੇ 15-16 ਸਟੇਟਾਂ ਦੇ ਵਿੱਚ, ਜਿੱਥੇ ਕਿ ਜਾਂ ਜਿਹੜੇ ਵੇਅਰ ਹਾਊਸ ਬਣੇ ਨੇ ਉਹਨਾਂ ਨੂੰ ਲੈ ਰਹੇ ਆ, ਉਹਨਾਂ ਨੂੰ ਟੈਂਪਰੇਰੀ ਇਮੀਗ੍ਰੇਸ਼ਨ ਜੇਲ੍ਹਾਂ 'ਚ ਕਨਵਰਟ ਕਰ ਰਹੇ ਆ, ਜਿੱਥੇ ਕਿ 80,000 ਦੀ ਕਪੈਸਿਟੀ ਹੋਊਗੀ, ਕਿਸੇ ਦੀ 5000, ਕਿਸੇ ਦੀ 2000, ਕਿਸੇ ਦੀ 1500 ਇਦਾਂ। ਉਹਦੇ ਨਾਲ ਨਾਲ ਇਹਨਾਂ ਨੇ ਹੁਣ 10,000 ਹੋਰ ਏਜੰਟ ਹਾਇਰ ਕਰਨਾ, 12,000 ਕਰ ਲਿਆ ਆਲਰੇਡੀ ਇਮੀਗ੍ਰੇਸ਼ਨ ਦਾ, ਤੇ ਆਪਣੇ ਜਹਾਜ਼ ਹਾਇਰ ਕਰ ਰਹੇ ਕਿ ਉਹਨਾਂ ਕੋਲ ਪੈਸਾ ਹੀ ਇੰਨਾ ਜ਼ਿਆਦਾ ਆ ਗਿਆ ਤੇ ਉੱਤੋਂ ਪੂਰੀ ਜਿਹੜੀ ਖੁੱਲ੍ਹੀ ਛੁੱਟੀ ਹੈ ਸਰਕਾਰ ਦੀ। ਸੋ ਇਹਨਾਂ ਦਾ ਜਿਹੜਾ ਅਭਿਆਨ ਹੈ ਇਹ ਜਾਰੀ ਰਹੇਗਾ। ਤਾਂ ਮੈਨੂੰ ਲੱਗਦਾ ਕਿ ਘੱਟੋ ਘੱਟ ਜੂਨ ਜੁਲਾਈ ਤੱਕ ਜਾਂ ਹੋ ਸਕਦਾ ਅਗਲੀ ਇਲੈਕਸ਼ਨ ਤੱਕ ਵੀ ਇਹ ਜਿਹੜੀ ਆਹ ਫੜੋ ਫੜਾਈ ਹੈ ਇਸੇ ਤਰ੍ਹਾਂ ਜਾਰੀ ਰਹੇਗੀ, ਤਾਂ ਹੋ ਸਕਦਾ ਇਸ ਤੋਂ ਵੀ ਜ਼ਿਆਦਾ ਵੱਡੇ ਲੈਵਲ ਤੇ ਹੋ ਜੇ। ਸੋ ਇਹ ਅਜੇ ਇੱਕ ਸਾਲ ਹੋਏਗਾ। ਇਲੈਕਸ਼ਨ ਦੇ ਵਿੱਚ ਜੇ ਚੇਂਜ ਆ ਜਾਂਦੀ ਹੈ ਤਾਂ ਫਿਰ ਉਸ ਤੋਂ ਬਾਅਦ ਚੇਂਜ ਆਉਣ ਦੀ ਉਮੀਦ ਹੋ ਸਕਦੀ ਹੈ।
ਤੁਸੀਂ ਗੱਲ ਕਰ ਰਹੇ ਸੀ ਕਿ 7 ਹੋਰ ਮੁਲਕਾਂ ਨੂੰ ਇਹਨਾਂ ਨੇ ਉਸ ਕੈਟਾਗਰੀ 'ਚ ਪਾਤਾ ਕਿ ਜਿਨ੍ਹਾਂ ਦੇ ਲੋਕ ਅਮਰੀਕਾ ਜੇ ਆਉਣਾ ਚਾਹਣ ਤੇ ਘੱਟੋ ਘੱਟ $15,000 ਦਾ ਉਹਨਾਂ ਨੂੰ ਬਾਂਡ ਭਰਨਾ ਪਏਗਾ। ਉਹ ਤਾਂ ਬਹੁਤ ਹੀ ਔਖਾ ਹੈ ਤੇ ਮਹਿੰਗਾ ਸੌਦਾ ਹੈ। 15,000 ਦਾ ਮਤਲਬ ਲਗਭਗ 13 ਤੋਂ 14 ਲੱਖ ਰੁਪਈਆ ਪਹਿਲਾਂ ਜਮ੍ਹਾਂ ਕਰਾਉਣਾ, ਬੌਂਡ ਭਰਨਾ, ਜਾਂ ਮਤਲਬ ਇੱਕੋ ਹੀ ਗੱਲ ਹੋ ਜਾਂਦੀ ਹੈ ਕਿ ਜੇ ਤੁਸੀਂ ਐਜ ਏ ਟੂਰਿਸਟ ਆਉਣਾ ਚਾਹੁੰਦੇ ਹੋ ਜਾਂ ਸਾਰੀਆਂ ਕੈਟਾਗਰੀਜ਼ ਲਈ। ਇਹਦੇ ਵਿੱਚ ਕੁਝ ਵਾਧਾ ਕੀਤਾ, ਕਿੰਨੇ ਦੇਸ਼ ਸ਼ਾਮਲ ਹੋ ਗਏ ਜੀ ਹੁਣ ਟੋਟਲ ਇਹਦੇ ਵਿੱਚ? ਆਪਣੇ ਦੇਸ਼ ਦੀ ਕੀ ਸਥਿਤੀ?
ਇਹਨਾਂ ਨੇ ਜ਼ਿਆਦਾ ਜਿਹੜੇ ਹੈਗੇ ਆ ਅਫਰੀਕਾ ਦੇ ਮੁਲਕ ਹੀ ਹੈਗੇ ਇਹਦੇ 'ਚ ਜਿਹੜੇ ਹੁਣ ਸ਼ਾਮਲ ਕੀਤੇ ਆ। ਇਹਨਾਂ ਵਿੱਚ ਭੂਟਾਨ ਹੈ, ਬੋਤਸਵਾਨਾ ਹੈਗਾ, ਸੈਂਟਰਲ ਅਫਰੀਕਨ ਰਿਪਬਲਿਕ ਹੈਗੀ ਆ, ਗਾਇਨੀਆ, ਗਾਨੀਆ, ਬਿਸੂਆ, ਨਮੀਬੀਆ, ਟਰਕਮੇਨਿਸਤਾਨ, ਇਦਾਂ ਦੀਆਂ ਕੰਟਰੀਆਂ ਐਡ ਕੀਤੀਆਂ ਨੇ। ਤੇ ਇਹਨਾਂ ਨੇ ਹੁਣ ਕਿਹਾ ਵੀ $15,000 ਦਾ ਬੌਂਡ ਭਰੋ ਜੇ ਤਾਂ ਤੁਸੀਂ ਇੱਥੇ ਐਂਟਰ ਕਰੋਗੇ ਜਾਂ ਵੀਜ਼ਾ ਮਿਲੂਗਾ ਤੁਹਾਨੂੰ। ਤੇ ਇਹਦੇ 'ਚ ਹੁਣ ਜ਼ੈਂਬੀਆ, ਮੌਰੀਸ਼ੀਆਨਾ, ਤੰਜ਼ਾਨੀਆ, ਜ਼ਿਆਦਾ ਵੈਸੇ ਅਫਰੀਕਨ ਕੰਟਰੀਜ਼ ਨੇ। ਪਰ ਇਹਦੇ 'ਚ ਆਏਂ ਆ ਕਿ ਟੂਰਿਜ਼ਮ ਦਾ ਕਾਫੀ ਇਫੈਕਟ ਹੋਇਆ। ਜਿਹੜੀ ਹੁਣ ਲੇਟੈਸਟ ਸਟੱਡੀ ਆਈ ਆ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਲਾਸ ਵੇਗਸ, ਨਿਊਯਾਰਕ ਜਾਂ LA ਵਗੈਰਾ ਲੋਕੀ ਟੂਰਿਸਟ ਆਉਂਦੇ ਸੀਗੇ ਦਸੰਬਰ 'ਚ, ਐਤਕੀ ਕਾਫੀ ਘੱਟ ਆਏ ਆ ਅਮਰੀਕਾ 'ਚ। ਇੱਕ ਜਿਹੜਾ ਸੋਸ਼ਲ ਮੀਡੀਆ ਚੈੱਕ ਕਰਦੇ ਆ ਉਹਦਾ ਵੀ ਅਸਰ ਹੈਗਾ। ਸੋ ਇਹਨਾਂ ਗੱਲਾਂ ਦਾ ਕਾਫੀ ਅਸਰ ਪੈਣਾ ਜੀ।
ਲੋਕ ਸੋਚਦੇ ਆ ਕਿ ਕਿਤੇ ਇਹ ਨਾ ਹੋਵੇ ਕਿ ਤੁਸੀਂ ਉੱਥੇ ਉਤਰੋ ਤੇ ਨਾਲ ਹੀ ਤੁਹਾਨੂੰ ਵਾਪਸੀ ਦੀ ਟਿਕਟ ਫੜਾਤੀ ਜਾਵੇ। ਔਰ ਮੈਂ ਇੱਥੇ ਇਹ ਵੀ ਫੀਲ ਕਰ ਰਿਹਾ, ਜਿਹੜੀ ਤੁਸੀਂ ਗੱਲ ਬੜੀ ਮਾਅਨੇਖੇਜ਼ ਕੀਤੀ ਹੈ ਕਿ ਸਾਡੇ ਲੋਕਾਂ ਨੂੰ ਥੋੜਾ ਸੰਭਲ ਕੇ ਚੱਲਣ ਦੀ ਲੋੜ ਹੈ ਕਿ ਉਹ ਬਹੁਤ ਛੋਟੀ ਗਿਣਤੀ 'ਚ ਨੇ ਤੇ ਉਹ ਇਸ ਤਰ੍ਹਾਂ ਦਾ ਕੋਈ ਵਿਰੋਧ ਫਿਲਹਾਲ ਨਾ ਕਰਨ ਇਸ ਸੱਤਾ ਦਾ, ਤਾਂ ਕਿ ਉਹਨਾਂ ਨੂੰ ਬਹੁਤ ਵੱਡੇ ਸੰਕਟ ਦਾ ਸਾਹਮਣਾ ਹੋਵੇ। ਜੇ ਇਹ ਵਿਰੋਧ ਬਰਦਾਸ਼ਤ ਨਹੀਂ ਕਰ ਰਹੇ ਤੇ ਉੱਥੇ ਕੋਈ ਇਹ ਅਸੀਂ ਤੀਸ ਮਾਰ ਖਾਂ ਤੇ ਬਣਨਾ ਨਹੀਂ, ਕੋਈ ਫੰਨੇ ਖਾਂ ਤਾਂ ਬਣਨਾ ਨਹੀਂ। ਰੋਟੀ ਰੋਜ਼ੀ ਲਈ ਗਏ ਆ, ਪਛਾਣ ਆਪਾਂ ਬਣਾ ਲਈ ਆ, ਜੇ ਥੋੜੀ ਦੇਰ ਟਾਈਮ ਪਾਸ ਕਰ ਲਿਆ ਜਾਵੇ ਤਾਂ ਕੋਈ ਹਰਜ ਨਹੀਂ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ।
ਸੋਮਾਲੀਆ ਦੀ ਤੁਹਾਡੇ ਸਾਹਮਣੇ ਹੀ ਆ ਮਿਸਾਲ ਕਿ ਜਿਹੜੇ ਸੋਮਾਲੀਆ ਦੇ ਲੋਕ ਨੇ, ਇੱਕ ਕਾਂਗਰਸ ਵੂਮਨ ਜਿਹੜੀ ਆ ਉਹਦੀ ਜ਼ਿਆਦਾ ਅੱਗੇ ਆਉਣ ਕਰਕੇ ਤੇ ਕ੍ਰਿਟਿਸਾਈਜ਼ ਕਰਨ ਕਰਕੇ ਉਹ ਸਾਰੀ ਕਮਿਊਨਿਟੀ ਜਿਹੜੀ ਹੈਗੀ ਉਹਦੀ ਉਹ ਸਾਰੀ ਟਾਰਗੇਟ ਹੋ ਗਈ ਆ ਤੇ ਹੁਣ ਪਤਾ ਨਹੀਂ ਉੱਥੋਂ ਕੀ ਕੀ ਨਿਕਲਣਾ। ਪ੍ਰੋਬਲਮ ਇਹ ਆ ਜੇ ਜਿਨ੍ਹਾਂ ਨੇ 200-400 ਬੰਦਾ ਉਹਦੇ ਚ ਕੋਈ ਫਰਾਡ ਵਾਲਾ ਫੜ ਲਿਆ ਵੀ ਗਲਤ ਕੰਮ ਵਾਲਾ, ਤਾਂ ਉਹਨਾਂ ਨੇ ਕਿਤੇ ਇਹ ਨਾ ਹੋਵੇ ਸਾਰਿਆਂ ਦੇ ਹੀ ਕੈਂਸਲ ਕਰ ਦੇਣ ਜਾਂ ਲੋਕਾਂ ਨੂੰ ਸਿਟੀਜ਼ਨਸ਼ਿਪ ਹੀ ਵਾਪਸ ਲੈ ਲੈਣ, ਕਿਉਂਕਿ ਇਹ ਜਿਹੜੀ ਸਰਕਾਰ ਹੈ ਇਹ ਵੀ ਕਰਦੀ ਆ ਵੀ ਜਿਵੇਂ ਮਿਸਾਲ ਬਣਾ ਕੇ ਦੋ ਚਾਰ ਲੋਕਾਂ ਦੀ ਸਾਰਿਆਂ ਦੇ ਪਿੱਛੇ ਪੈ ਜਾਂਦੇ ਆ ਵੀ ਪੂਰੀ ਘੱਟ। ਹੁਣ ਜਿਵੇਂ ਅਫਗਾਨੀਆਂ ਨੇ ਦੇਖੋ, ਇੱਕ ਬੰਦੇ ਨੇ ਮਾੜਾ ਕੰਮ ਕੀਤਾ, ਦੋ ਜਿਹੜੇ ਨੈਸ਼ਨਲ ਗਾਰਡ ਦੇ ਬੰਦਿਆਂ ਨੂੰ ਗੋਲੀ ਮਾਰੀ ਵਾਸ਼ਿੰਗਟਨ, ਉਹਨੇ ਚੱਕ ਕੇ ਸਾਰਿਆਂ ਦੇ ਹੀ ਕੈਂਸਲ ਕਰਤੇ, ਇਕੱਲੇ ਉਹੀ ਨਹੀਂ, 19 ਮੁਲਕ ਹੋਰ। ਸੋ ਇਹ ਜਿਹੜੀ ਇਸ ਕਿਸਮ ਦੀ ਹੈ, ਇਹਦੇ ਚ ਜਿਹੜੇ ਬੰਦੇ ਖਾਸ ਕਰਕੇ ਮਿਨੋਰਟੀਜ਼ ਦੇ ਨੇ, ਉਹਨਾਂ ਨੂੰ ਇਹ ਸਰਕਾਰ ਨਹੀਂ ਬਰਦਾਸ਼ਤ ਕਰਦੀ ਜੇ ਉਹ ਇਹਨਾਂ ਨੂੰ ਕ੍ਰਿਟਿਸਾਈਜ਼ ਕਰਨ, ਇਹਨਾਂ ਦੀਆਂ ਨੀਤੀਆਂ ਨੂੰ। ਇਹ ਇੱਕ ਵੱਡੀ ਚੀਜ਼ ਜਿਹੜੀ ਹੁਣ ਦੇਖਣ ਨੂੰ ਸਾਹਮਣੇ ਆ ਰਹੀ ਹੈ ਵੀ ਜਿਹਨੇ ਵੀ ਕ੍ਰਿਟਿਸਾਈਜ਼ ਇਹਨਾਂ ਨੂੰ ਕੀਤਾ ਜਾਂ ਜਿਹੜੀ ਕਮਿਊਨਿਟੀ ਨੇ ਕੀਤਾ, ਉਹਨੂੰ ਇਹਨਾਂ ਨੇ ਬਹੁਤ ਵੱਡੇ ਲੈਵਲ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਹੈ।
ਆਪਣੇ ਲੋਕ ਜਿਹੜੇ ਸਹਿੰਦੇ ਨੇ, ਥੋੜੇ ਬਹੁਤੇ ਅਸਰ ਰੱਖਦੇ ਨੇ, ਉਹਨਾਂ ਨੂੰ ਥੋੜਾ ਇਸ ਪਾਰਟੀ ਨਾਲ ਨਾਤਾ ਬਣਾਉਣ ਦੀ ਲੋੜ ਹੈ ਜੇ ਜ਼ਰੂਰਤ ਪਵੇ ਹੁਣ, ਕਿਉਂਕਿ ਸਮਾਂ ਤਾਂ ਟਪਾਉਣਾ ਹੀ ਹੈ ਨਾ, ਕੁਝ ਸਮਾਂ ਤਾਂ ਕੁਝ ਥੋੜਾ ਬਹੁਤਾ ਜਿਹੜੇ ਮਸਲੇ ਐਡਰੈਸ ਹੋ ਜਾਣ, ਜਿਹੜੇ ਇੱਕਦਮ ਨੈਗੇਟਿਵਿਟੀ ਹੋਈ ਹੋਈ ਹੈ ਕਮਿਊਨਿਟੀ ਦੇ ਖਿਲਾਫ।
ਦੋਹਾਂ ਨਾਲ ਹੀ ਜ਼ਰੂਰੀ ਹੈ, ਹੈਗਾ ਹੀ ਆ ਆਪਣੇ ਬੰਦਿਆਂ ਦਾ। ਆਪਣੇ ਕਾਫੀ ਬੰਦੇ ਹੈਗੇ ਜਿਹੜੇ ਕਿ ਦੋਨਾਂ ਪਾਰਟੀਆਂ 'ਚ ਹੀ, ਰਿਪਬਲਿਕਨ ਪਾਰਟੀ ਦੇ ਵਿੱਚ ਵੀ ਬਹੁਤ ਨੇ, ਡੈਮੋਕ੍ਰੇਟਾਂ 'ਚ ਵੀ ਨੇ। ਬਲਕਿ ਇੱਕ ਰੰਧਾਵਾ ਸਾਹਿਬ ਬੜੀ ਪੋਜ਼ਿਟਿਵ ਗੱਲ ਹੈਗੀ ਆ ਕਿ ਜਿਹੜੇ ਦੋਨੇ ਪਾਰਟੀਆਂ ਦੇ ਲੀਡਰ ਨੇ ਨਾ, ਉਹਨਾਂ ਮੈਨੂੰ ਤਾਂ ਮਿਲਦੇ ਰਹਿੰਦੇ ਆ, ਉਹ ਬੜੀ ਰਿਸਪੈਕਟ ਕਰਦੇ ਪੰਜਾਬੀਆਂ ਦੀ, ਸਿੱਖਾਂ ਦੀ ਖਾਸ ਕਰਕੇ, ਕਿਉਂਕਿ ਸਾਡੀ ਜਿਹੜੀ ਕਮਿਊਨਿਟੀ ਆ ਨਾ, ਇਹਦੀ ਕਾਫੀ ਜ਼ਿਆਦਾ ਓਵਰਆਲ ਰਿਸਪੈਕਟ ਆ ਤੇ ਦੋਨੇ ਪਾਰਟੀਆਂ ਹੀ ਕਰਦੀਆਂ। ਸੋ ਇਸ ਕਰਕੇ ਇਹ ਲੋੜ ਹੈਗੀ ਆ ਕਿ ਅਸੀਂ ਪਹਿਲੀ ਗੱਲ ਤਾਂ ਕਾਨੂੰਨ ਦੀ ਪਾਲਣਾ ਕਰੀਏ ਤੇ ਕਾਨੂੰਨ ਦੀ ਉਲੰਘਣਾ। ਹੁਣ ਜਿਵੇਂ ਆਹ ਦੋ ਬੰਦੇ ਦੇਖੋ ਫੜੇ ਗਏ, ਜਦੋਂ ਇਦਾਂ ਦਾ ਕੰਮ ਹੁੰਦਾ ਮਤਲਬ ਡਰੱਗ ਦੇ ਨਾਲ, ਤੇ ਇਹਦੇ ਨਾਲ ਸਾਡੀ ਬਹੁਤ ਜ਼ਿਆਦਾ ਸਾਰੀ ਕਮਿਊਨਿਟੀ ਦੀ ਬਦਨਾਮੀ ਹੁੰਦੀ ਆ। ਸੋ ਸਾਨੂੰ ਚਾਹੀਦਾ ਜਿਹੜਾ ਲਾ ਹੈਗਾ, ਕਿਉਂਕਿ ਇਹ ਲਾ ਅਬਾਈਡਿੰਗ ਮੁਲਕ ਆ ਤੇ ਇਹਦੇ ਵਿੱਚ ਜਿਹੜੀ ਕਾਨੂੰਨ ਦੀ ਪਾਲਣਾ ਹੋਣੀ ਚਾਹੀਦੀ। ਦੂਜਾ ਅਸੀਂ ਹਾਰਡ ਵਰਕਿੰਗ ਤਾਂ ਹੈਗੇ ਹੀ ਆ ਤੇ ਉਦਾਂ ਹੀ ਅਸੀਂ ਕੰਮ ਕਰੀਏ ਤੇ ਉਹਦੇ ਨਾਲ ਨਾਲ ਜਿਹੜੀ ਬੇਫਜ਼ੂਲ ਕ੍ਰਿਟਿਸਿਜ਼ਮ ਆ ਸਰਕਾਰ ਦਾ ਜਾਂ ਉਹ ਬਚਣਾ, ਕਿਉਂਕਿ ਇਹ ਸਰਕਾਰ ਉਹਨੂੰ ਉਹ ਸਪਿਰਿਟ 'ਚ ਨਹੀਂ ਲੈਂਦੀ ਤੇ ਦੋਹਾਂ ਨਾਲ ਹੀ ਰੱਖਣੀ ਚਾਹੀਦੀ ਆ ਜਿਹੜੀ ਹੈਗੀ ਮਿਨੋਰਟੀਜ਼ ਨੂੰ ਦੋਨਾਂ ਜਿਹੜੀਆਂ ਪਾਰਟੀਆਂ ਦੇ ਨਾਲ ਹੀ, ਜਿਵੇਂ ਇੱਕ ਦੀ ਬਜਾਏ।
ਵੈਸੇ ਤਾਂ ਇੱਕ ਲਾਸਟ ਹੀ ਸਵਾਲ ਮੈਂ ਲੈਣਾ ਚਾਹੂੰਗਾ ਕਿ ਜਿਹੜੇ ਲੋਕ ਵਰ੍ਹਦੀ ਅੱਗ 'ਚ ਵੀ ਨਹੀਂ ਇਹੋ ਜਿਹੀ ਗੱਲ ਨੂੰ ਸਮਝ ਰਹੇ, ਜਿਹੜੀ ਇਹ ਦੋਵੇਂ ਮੁੰਡੇ ਨੇ ਜਾਂ ਅਦਰਵਾਈਜ਼ ਵੀ ਜਿਹੜੇ ਕੋਈ ਗਲਤੀਆਂ ਕਰ ਰਹੇ ਨੇ, ਜਿਹੜੇ ਅਜੇ ਫੜੇ ਨਹੀਂ ਗਏ, ਉਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਇੰਨਾ ਜ਼ਿਆਦਾ ਸਖਤ ਹੈ ਪ੍ਰਸ਼ਾਸਨ, ਤਾਂ ਕੁਝ ਦਿਨ ਕੁਝ ਰਾਹਤ ਲੈ ਲਈਏ, ਕੁਝ ਦਿਨ ਕੁਝ ਬੁਰੇ ਕੰਮ ਨਾ ਕਰੀਏ। ਹੁਣ ਤੁਸੀਂ ਇਹ ਤਾਂ ਕਹਿ ਨਹੀਂ ਸਕਦੇ ਵੀ ਸਾਰੇ ਬਹੁਤ ਹੀ ਚੰਗੇ ਹੁੰਦੇ ਆ, ਕੁਝ ਲੋਕ ਇਹ 'ਚੋਂ ਇੰਨਾ ਪੈਸਾ ਕਮਾਉਂਦੇ ਨੇ। ਇਸ ਕਿੱਤੇ ਦੇ ਵਿੱਚ ਤਾਂ, ਇਹ ਡਰੱਗ ਵਾਲੇ ਕਿੱਤੇ 'ਚ ਤਾਂ ਕਹਿੰਦੇ ਬਹੁਤ ਹੀ ਜ਼ਿਆਦਾ ਪੈਸਾ ਹੈ। ਤੇ ਫਿਰ ਮੈਂ ਜਿਹੜੇ ਆਪਣੇ ਪਹਿਲੀ ਗੱਲ ਤਾਂ ਪਤਾ ਕੀ ਲੱਗ ਸਕਦਾ ਕੌਣ ਕਰ ਰਿਹਾ ਕੌਣ ਨਹੀਂ, ਪਰ ਲੋਕਾਂ ਨੂੰ ਥੋੜੀ ਜਿਹੀ ਸਮਝ ਤੋਂ ਕੰਮ ਤਾਂ ਲੈਣਾ ਹੀ ਚਾਹੀਦਾ ਨਾ ਜੀ।
ਹਾਂਜੀ, ਇਹ ਤਾਂ ਚਲੋ ਬਹੁਤ ਵੱਡੀ ਗੱਲ ਆ। ਇਹ ਤਾਂ ਜਿਹੜੀ ਛੋਟੀ ਮੋਟੀ ਵਾਇਲੇਸ਼ਨ ਆ, ਅਸੀਂ ਤਾਂ ਹਮੇਸ਼ਾ, ਮੈਂ ਆਪਣੇ ਸੋਸ਼ਲ ਮੀਡੀਆ ਤੇ ਵੀ ਜਦੋਂ ਹੁਣ ਤੁਹਾਡੇ ਨਾਲ ਪ੍ਰੋਗਰਾਮ ਕਰਦਾ ਜਾਂ ਉਹ, ਮੈਂ ਇਹੀ ਗੱਲ ਕਹਿਣਾ ਵੀ ਕਿਸੇ ਕਿਸਮ ਦੀ ਵੀ ਕ੍ਰਿਮੀਨਲ ਐਕਟੀਵਿਟੀ ਤੋਂ ਬਚਣਾ ਚਾਹੀਦਾ, ਚਾਹੇ ਛੋਟੀ ਮੋਟੀ ਹੋਵੇ, ਚਾਹੇ ਤੁਸੀਂ ਕਿਸੇ ਮਾਈਨਰ ਨੂੰ ਬੀਅਰ ਵੇਚ ਦਿੰਦੇ ਹੋ ਸਟੋਰ ਤੇ ਖੜ ਕੇ, ਜਾਂ ਕਿਸੇ ਨੂੰ ਸਿਗਰਟਾਂ ਵੇਚਤੀਆਂ ਮਾਈਨਰ ਨੂੰ, ਜਾਂ ਕੋਈ ਸ਼ਾਪ ਲਿਫਟਿੰਗ ਕਰ ਲਈ। ਕਈ ਲੋਕੀ ਆਪਾਂ ਨੂੰ ਕਈਆਂ ਨੂੰ ਆਦਤ ਹੁੰਦੀ ਹੈ, ਮੇਰੇ ਕੋਲ ਆਉਂਦੇ ਰਹਿੰਦੇ ਆ ਕੇਸ ਕਿ ਜੀ ਸਟੋਰ ਤੇ ਚਲ ਗਏ, ਉੱਥੇ ਜਾ ਕੇ ਪਰਸ ਚੱਕ ਲਿਆ, ਫਲਾਣਾ, ਜਿਹੜੇ ਇਦਾਂ ਦੀਆਂ ਚੀਜ਼ਾਂ, ਇਹ ਗੱਲਾਂ ਤੋਂ ਵੀ ਬਚਣਾ। ਮਤਲਬ ਕਿਸੇ ਕਿਸਮ ਦੀ ਵੀ ਜਿਹੜੀ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਕ੍ਰਿਮੀਨਲ ਐਕਟੀਵਿਟੀ ਆ, ਉਹ ਤੋਂ ਬਚਣਾ ਚਾਹੀਦਾ, ਪਹਿਲੀ ਗੱਲ। ਦੂਜੀ ਗੱਲ ਇਹ ਹੈਗੀ ਆ ਕਿ ਜਿਹੜੇ ਇਮੀਗ੍ਰੇਸ਼ਨ ਦੇ ਜਿਹੜੇ ਤੁਹਾਡਾ ਸਾਰਾ ਕੁਝ ਹੈਗਾ ਸਟੇਟਸ, ਉਹਨੂੰ ਠੀਕ ਰੱਖਣਾ ਚਾਹੀਦਾ ਤੇ ਇਹ ਸਾਰੀਆਂ ਗੱਲਾਂ ਦੀ ਬੜੀ ਲੋੜ ਆ। ਪਰ ਕਿਉਂਕਿ ਇਹਦੇ ਨਾਲ ਜਦੋਂ ਤੁਸੀਂ ਕੋਈ ਵੀ ਇਦਾਂ ਦੀ ਐਕਟੀਵਿਟੀ, ਲਾ ਦੀ ਵਾਇਲੇਸ਼ਨ ਕਰਦੇ ਆ, ਚਾਹੇ ਟ੍ਰੈਫਿਕ ਵਾਇਲੇਸ਼ਨ ਹੀ ਕਰਦੇ ਆ, ਉਹਦਾ ਇੱਕ ਇੱਕ ਗਲਤੀ ਦਾ ਜੋ ਸੋਸ਼ਲ ਮੀਡੀਆ ਤੇ ਆਉਂਦੀ, ਸਾਰੀ ਕਮਿਊਨਿਟੀ ਤੇ ਅਸਰ ਪੈਂਦਾ। ਸੋ ਇਹ ਬੜਾ ਜ਼ਰੂਰੀ ਹੈ ਜੀ।
ਚਲੋ, ਕੁਦਰਤ ਚੰਗਾ ਕਰੇ। ਤੁਸੀਂ ਐਫਰਟਸ ਕਰਦੇ ਰਹਿੰਦੇ ਹੋ, ਹੋਰ ਕਰਦੇ ਰਹੋ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you, thank you.